ਸਾਨੂੰ ਸਮੱਸਿਆ ਹਰ ਵੇਲੇ ਦੀ ਇਹੀ ਆਉਂਦੀ ਹੈ ਕਿ ਮੰਡੀ ਵਾਲਿਆਂ ਨੂੰ ਇਹ ਹੁੰਦਾ ਕਿ ਅਸੀਂ ਪਾਣੀ ਪੱਕੇ ਤਲਾਅ 'ਚ ਛੱਡ ਦਈਏ। ਇਹ ਪੱਕਾ ਤਲਾਅ ਨਹੀਂ ਹੈਗਾ, ਉਹਨਾਂ ਵਾਸਤੇ ਪੱਕਾ ਤਲਾਅ ਹੈ, ਸਾਡੇ ਵਾਸਤੇ ਪੱਕਾ ਤਲਾਅ ਨਹੀਂ। ਸਾਡਾ ਪਰਿਵਾਰ ਹੈ, ਸਾਡਾ ਘਰ ਹੈ, ਅਸੀਂ ਇਹਨੂੰ ਪੂਜ ਕੇ ਨਿਕਲਦੇ ਹਾਂ।
ਹੂੰ
ਮੰਡੀ ਦਾ ਗੰਦ, ਲੈਟਰਿੰਗ, ਬਾਥਰੂਮ ਸਾਰਾ ਉਰੇ ਆਉਂਦਾ। ਸਾਨੂੰ ਦੇਖ ਕੇ ਸਾਨੂੰ ਮਜਬੂਰੀ, ਸਾਨੂੰ ਇਹ ਹੁੰਦਾ ਕਿ ਯਾਰ ਸਾਡੇ ਘਰ 'ਚ ਇਹ ਜਿਹਾ ਕੁਝ ਕਿਉਂ ਹੋਈ।
ਹੂੰ
ਖੜੇ ਆ ਪਲੇਅਰ, ਇਹ ਨੈਸ਼ਨਲ ਪਲੇਅਰ ਹੈ, ਮੈਂ ਖੁਦ ਨੈਸ਼ਨਲ ਪਲੇਅਰ ਹੈ।
ਹੂੰ ਹੂੰ ਹੂੰ
ਹੁਣ ਬੱਚਿਆਂ ਦੇ ਕੁਝ ਟੂਰਨਾਮੈਂਟ ਹੈਗੇ ਆ, ਹੁਣ ਇਹ ਤਾਂ ਪ੍ਰੈਕਟਿਸ ਤੋਂ ਵਾਂਝੇ ਆ।
ਹੂੰ
ਹੁਣ ਅੱਗੇ ਅਸੀਂ ਪਾਰਟਿਸਪੇਟ ਕਰੀਏ, ਸਾਡੇ ਬੱਚਿਆਂ ਦਾ ਭਵਿੱਖ ਖਤਮ ਹੋਈ ਜਾਂਦਾ ਉਸ ਚੀਜ਼ ਨਾਲ।
ਕਿੰਨੀ ਕੁ ਬੱਚਿਆਂ ਦੀ ਗਿਣਤੀ ਹੈ ਜਿਹੜੀ ਇੱਥੇ ਰੋਜ਼ਾਨਾ ਆਉਂਦੇ ਨੇ, ਇੱਥੇ ਖੇਡਦੇ ਨੇ, ਆਪਦੀ ਪ੍ਰੈਕਟਿਸ ਕਰਦੇ ਨੇ?
ਸੌ ਪਲੱਸ ਹੈ ਜੀ, ਕੁੜੀਆਂ ਮੁੰਡੇ ਮਿਲਾ ਕੇ ਜੀ।
ਹੂੰ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਹੈ ਅਸੀਂ ਗਰਾਊਂਡ ਬਣਾ ਕੇ ਦੇਵਾਂਗੇ, ਬੱਚਿਆਂ ਨੂੰ ਖੇਡਾਂ ਵੱਲ ਪ੍ਰਫੁੱਲਤ ਕਰਾਂਗੇ, ਪਰ ਦੂਜੇ ਪਾਸੇ ਆ ਤਸਵੀਰ ਦੇਖ ਕੇ ਤਾਂ ਕੁਝ ਹੋਰ ਹੀ ਅੰਦਾਜ਼ਾ ਲੱਗ ਰਿਹਾ ਹੈਗਾ।
ਆਹ ਰਾਸਤਾ ਬਣਾ ਰੱਖਿਆ, ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਅੱਜ ਤਾਂ ਤੁਸੀਂ ਪਾਣੀ ਵਾੜਤਾ ਇੱਥੇ, ਇਸ ਤੋਂ ਬਾਅਦ ਅਸੀਂ ਪਾਣੀ ਨਹੀਂ ਵੜਨ ਦੇਣਾ, ਨਹੀਂ ਤਾਂ ਅਸੀਂ ਉਸ ਤੋਂ ਬਾਅਦ ਧਰਨਾ ਲਾਵਾਂਗੇ।
ਹੂੰ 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 ਪ੍ਰਸ਼ਾਸਨ ਕੋਲੇ, ਕਮੇਟੀ ਕੋਲੇ ਤੁਸੀਂ ਗਏ ਨਹੀਂ, ਉਹਨਾਂ ਨੂੰ ਜਾ ਕੇ ਆਪਦਾ ਦੁੱਖ ਦਰਦ ਸੁਣਾਇਆ ਨਹੀਂ ਕਿ ਯਾਰ ਅਸੀਂ ਖੇਡਣਾ ਹੁੰਦਾ?
ਨਹੀਂ, ਉਹਨਾਂ ਨੂੰ ਪਤਾ ਪ੍ਰਸ਼ਾਸਨ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਬਿੰਟਾ ਅਰੋੜਾ ਜੀ, ਉਹ ਖੁਦ ਇੱਥੇ ਪਹਿਲਾਂ ਪਾਣੀ ਕੱਢ ਕੇ ਗਏ ਆ।
ਹੂੰ
ਤੇ ਉਹ ਕਹਿੰਦੇ ਵੀ ਇੱਥੇ ਉਹ ਮੰਡੀ ਡੁੱਬੀ ਜਾਂਦੀ ਹੈ ਜੀ। ਜੇ ਮੰਡੀ ਡੁੱਬੀ ਜਾਂਦੀ ਹੈ, ਤੁਸੀਂ ਆਪਦੇ ਕੰਮ ਕਰੋ, ਮੰਡੀ ਡੁੱਬੇ ਨਾ, ਫਿਰ ਗਰਾਊਂਡ 'ਚ ਕਾਹਦੇ ਵਾਸਤੇ ਪਾਣੀ, ਬੱਚੇ ਕਿੱਥੇ ਜਾਣ?
ਹੂੰ ਹੂੰ
ਮੈਂ ਤਾਂ ਵੱਡਾ ਕਾਰਨ ਇਹ ਮੰਨਦਾ ਜੀ, ਸਾਡੇ ਪ੍ਰਸ਼ਾਸਨ ਦਾ, ਨਗਰ ਕੌਂਸਲ ਦਾ, ਸੀਵਰ ਬੋਰਡ ਦਾ ਫੇਲੀਅਰ ਹੈ ਜੀ, ਸਭ ਤੋਂ ਵੱਡੀ ਗੱਲ ਤਾਂ।
ਹੂੰ
ਕਿਉਂਕਿ ਦੇਖੋ, ਖੇਡ ਸਟੇਡੀਅਮ 'ਚ ਪਾਣੀ ਛੱਡਣਾ ਕੋਈ ਹੱਲ ਹੈ?
ਅੱਜ ਦੀ ਨਹੀਂ ਹੈਗੀ ਇਹ, ਘੱਟੋ ਘੱਟ ਪੰਦਰਾਂ ਵੀਹ ਸਾਲਾਂ ਦੀ ਸਮੱਸਿਆ ਜੀ।
ਮੈਨੂੰ ਕੋਈ ਵੀਡੀਓ, ਕੋਈ ਫੋਟੋ ਦਿਖਾ ਦੇਣ ਵੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਸੀਵਰ ਦਾ ਪਾਣੀ ਮੰਡੀ 'ਚ ਪਾਣੀ ਭਰਨ ਤੋਂ ਬਾਅਦ ਅਸੀਂ ਇਹਦੇ 'ਚ ਛੱਡਿਆ ਹੋਵੇ।
ਹੂੰ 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 ਪਰ ਵੜਿੰਗ ਸਾਹਿਬ ਆਏ ਸੀਗੇ, ਉਹ ਕਹਿੰਦੇ ਵੀ ਅਸੀਂ ਤਾਂ ਗਿਆਰਾਂ ਕਰੋੜ ਲਾ ਕੇ ਜਿਹੜੀਆਂ ਪੈਪਾਂ ਪਾਤੀਆਂ ਇੱਥੇ ਵੱਡੀਆਂ ਵੱਡੀਆਂ, ਅੱਗੇ ਪੈਪ ਖਰਾਬ ਹੋ ਗਈ, ਅਸੀਂ ਸਰਕਾਰ ਨੂੰ ਕਿਹਾ, ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ।
ਦੇਖੋ, ਜੇ ਗਿਆਰਾਂ ਕਰੋੜ ਲੱਗਿਆ ਤਾਂ ਦਿਖਾਉਣ ਤਾਂ ਅਸੀਂ ਕਿੱਥੇ ਲੱਗਿਆ।
ਮੋਟਰਾਂ ਲਾਈਆਂ ਐਡੀਆਂ ਐਡੀਆਂ,
ਮੋਟਰਾਂ ਲਾਈਆਂ ਤੇ ਜੇ ਮੋਟਰ ਚੱਲ ਕਿਉਂ ਨਹੀਂ ਰਹੀਆਂ ਫਿਰ?
ਹੂੰ
ਮੋਟਰ ਲਾਈਆਂ ਸੀ ਤਾਂ ਇੱਥੇ ਨੌਬਤ ਕਿਉਂ ਆਈ?
ਜਦੋਂ ਉਹ ਕਹਿੰਦੇ ਪੈਪ ਹੀ ਟੁੱਟ ਗਈ ਜਦੋਂ, ਫਿਰ ਕੀ ਕਰੀਏ?
ਪਾਈਪ ਪਾਉਣੀ ਕਿਹਨੇ ਹੈ ਜੀ? ਨਗਰ ਕੌਂਸਲ ਕੋਲੇ ਅੱਜ ਵੀ, ਚਲੋ ਉਹਨਾਂ ਦੇ ਆਪ ਦੀ ਜ਼ਬਾਨੀ ਸੁਣ ਲਓ, ਉਹਨਾਂ ਕੋਲੇ ਪੈਸੇ ਪਏ ਹਜੇ ਵੀ, ਲਾਉਣੇ ਕਿਹਨੇ ਹੈ? ਡੀਸੀ ਕੋਲੇ ਜਾ ਕੇ ਮੰਗ ਰੱਖਣ ਨਾ, ਕੋਈ ਸਾਨੂੰ ਇਕੱਠੇ ਕਰ ਲੈਣ। ਤਾਂ ਇੱਥੋਂ ਬੱਚੇ ਕੁਝ ਖੇਡ ਕੇ ਜਾਣਾ ਚਾਹੁੰਦੇ ਸੀ ਔਰ ਗਰਾਊਂਡ ਨੂੰ ਬਣਾਉਣ ਦੀ ਬਜਾਏ ਬੰਦ ਕਰਨ ਤੇ ਤੁਲੇ ਹੋਏ ਨੇ। ਇਹਦਾ ਵੀ ਕੇਸ ਚੱਲੀ ਜਾਂਦਾ ਬੰਦ ਕਰਨ ਦੇ ਵਾਸਤੇ, ਉਹ ਕੁਸ਼ਤੀ ਅਖਾੜੇ ਦਾ ਵੀ ਔਰ ਨਾਲ ਇਹਦਾ ਵੀ।
ਹੂੰ
ਆਹ ਹਾਲ ਦੇਖ ਲਓ।
ਹੂੰ ਹੂੰ
ਸਿਆਸਤ ਨਹੀਂ ਹੋਣੀ ਚਾਹੀਦੀ, ਮੈਂ ਇਸ ਗੱਲ ਨਾਲ ਪੂਰਾ ਸਹਿਮਤ ਹਾਂ।
ਅੱਜ ਮੈਂ ਜਿਸ ਧਰਤੀ ਤੇ ਪਹੁੰਚਿਆ, ਇਹ ਧਰਤੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਨਾਮ ਆ। ਗਿੱਦੜਬਾਹਾ ਪੰਜਾਬ ਦੀ ਸਿਆਸਤ ਦੇ ਅੰਦਰ ਸਭ ਤੋਂ ਵੱਡਾ ਨਾਮ ਆ। ਇਹ ਧਰਤੀ ਨੂੰ ਗੁਰੂਆਂ ਦਾ ਆਸ਼ੀਰਵਾਦ ਵੀ ਆ। ਇਹ ਧਰਤੀ ਨੇ ਵੱਡੇ ਵੱਡੇ ਲੀਡਰ ਇੱਥੋਂ ਮੁੱਖ ਮੰਤਰੀ ਪੈਦਾ ਕਰਕੇ ਦਿੱਤੇ। ਪਰ ਤਰਾਸਦੀ ਆ ਗਿੱਦੜਬਾਹਾ ਦੀ, ਤਰਾਸਦੀ ਆ ਗਿੱਦੜਬਾਹਾ ਦੇ ਲੋਕਾਂ ਦੀ, ਜਿਹੜੇ ਅੱਜ ਵੀ ਨਰਕ ਭੋਗ ਰਹੇ ਨੇ। ਇਹ ਜੋ ਤਸਵੀਰ ਤੁਹਾਨੂੰ ਮੈਂ ਦਿਖਾਉਣ ਲੱਗਿਆ, ਇਹ ਸਵਿਮਿੰਗ ਪੂਲ ਨਹੀਂ ਹੈਗਾ। ਇਹ ਤਸਵੀਰ ਆ ਇੱਥੋਂ ਦੇ ਬਾਸਕਟਬਾਲ ਗਰਾਊਂਡ ਦੀ, ਜਿਸ ਦਾ ਨਾਮ ਆ ਬਾਬਾ ਗੰਗਾ ਰਾਮ ਬਾਸਕਟਬਾਲ ਸਟੇਡੀਅਮ ਅਤੇ ਯੋਗਾ ਸੈਂਟਰ।
ਜੋ ਕਿ ਪਿਛਲੇ ਅਠਾਈ ਤੀਹ ਸਾਲਾਂ ਤੋਂ ਚੱਲ ਰਿਹਾ, ਪਰ ਇਸ ਇਸ ਦੇ ਹਾਲਾਤ ਇਹ ਹੋ ਚੁੱਕੇ ਨੇ, ਜਿੰਨਾ ਸ਼ਹਿਰ ਦਾ ਗੰਦਾ ਪਾਣੀ ਆ ਉਹ ਇਹਦੇ ਵਿੱਚ ਭਰਿਆ ਜਾਂਦਾ ਜਦੋਂ ਮੀਂਹ ਆਉਂਦਾ। ਤਸਵੀਰ ਦੇਖ ਸਕਦੇ ਹੋ, ਇਹ ਗੰਦਗੀ ਦੇ ਨਾਲ ਭਰਿਆ ਹੋਇਆ ਬਾਸਕਟਬਾਲ ਦਾ ਗਰਾਊਂਡ ਅੱਜ ਇਹ ਦਿਖਾ ਰਿਹਾ ਕਿ ਇੱਥੇ ਕਿੰਨੀ ਵੱਡੀ ਨਲਾਇਕੀ ਆ ਸਿਆਸੀ ਲੀਡਰਾਂ ਦੀ। ਸਰਕਾਰਾਂ ਰਹੀਆਂ, ਅਕਾਲੀ ਦਲ ਦੀਆਂ ਵੀ ਸਰਕਾਰਾਂ ਰਹੀਆਂ, ਕਾਂਗਰਸ ਦੀਆਂ ਵੀ ਸਰਕਾਰਾਂ ਰਹੀਆਂ, ਮੁੱਖ ਮੰਤਰੀ ਵੀ ਇਸ ਸ਼ਹਿਰ ਤੋਂ ਰਹੇ, ਪਰ ਕਿਸੇ ਨੇ ਵੀ ਇਹ ਵੱਡੀ ਸਮੱਸਿਆ ਦੇ ਵੱਲ ਧਿਆਨ ਨਹੀਂ ਦਿੱਤਾ। ਇੱਧਰ ਨਾਲ ਮੇਰੇ ਇਹ ਸਾਰੇ ਬੱਚੇ ਖੜੇ ਹੋਏ ਨੇ, ਇਹ ਉਹ ਬੱਚੇ ਨੇ ਜਿਹੜੇ ਗਰੀਬ ਘਰਾਂ ਦੇ ਵਿੱਚੋਂ ਆਉਂਦੇ ਨੇ, ਜਿਨ੍ਹਾਂ ਦੇ ਕੋਲ ਬਹੁਤਾ ਪੈਸਾ ਨਹੀਂ ਹੈਗਾ ਤਾਂ ਕਿ ਉਹ ਵੱਡੀਆਂ ਫੀਸਾਂ ਭਰ ਕੇ, ਮਹਿੰਗੀਆਂ ਫੀਸਾਂ ਭਰ ਕੇ ਚੰਗੀਆਂ ਅਕੈਡਮੀਆਂ ਦੇ ਵਿੱਚ ਜਾ ਕੇ ਜਿਹੜੇ ਆਪਦੀ ਸਿਖਲਾਈ ਲੈ ਸਕਣ ਜਾਂ ਖੇਡ ਸਕਣ। ਇਹਨਾਂ ਦੇ ਵਾਸਤੇ ਇਹ ਗਰਾਊਂਡ ਇਹ ਵਰਦਾਨ ਆ। ਅੱਜ ਇਹ ਜਿਹੜੇ ਆਪਣੇ ਗਰਾਊਂਡ ਤੋਂ ਵਾਂਝੇ ਹੋ ਚੁੱਕੇ ਆ। ਗੱਲਬਾਤ ਕਰਦੇ ਆ, ਇੱਥੇ ਸਾਡੇ ਨਾਲ ਜਿਹੜੇ ਸੀਨੀਅਰ ਕੋਚ ਵੀ ਇੱਥੇ ਮੌਜੂਦ ਨੇ, ਸ਼ਰਮਾ ਜੀ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸ਼ਰਮਾ ਜੀ, ਇਹ ਕਦੋਂ ਤੋਂ ਸਮੱਸਿਆ ਆ ਰਹੀ ਆ ਤੇ ਪਾਣੀ ਕਿੱਥੋਂ ਆਉਂਦਾ, ਕਿਵੇਂ ਆਉਂਦਾ?
ਸਰ, ਇਹ ਸਮੱਸਿਆ ਹਰ ਵੇਲੇ ਦੀ ਹੈ, ਅੱਜ ਦੀ ਨਹੀਂ ਹੈਗੀ।
ਹੂੰ
ਇਹ ਘੱਟੋ ਘੱਟ ਪੰਦਰਾਂ ਵੀਹ ਸਾਲਾਂ ਦੀ ਸਮੱਸਿਆ ਜੀ। ਇਹ ਜਿਹੜੇ ਛੋਟੇ ਛੋਟੇ ਬੱਚੇ, ਮੈਂ ਮੇਰਾ ਖੁਦ ਬਚਪਨ ਇੱਥੇ ਬੀਤਿਆ। ਇਹ ਮੇਰੇ ਜੂਨੀਅਰ ਹੈ, ਸਾਰੇ ਬੱਚੇ ਹੈ, ਕੁਝ ਮੇਰੇ ਨਾਲ ਪਿੱਛੇ ਖੜੇ ਆ ਪਲੇਅਰ, ਇਹ ਨੈਸ਼ਨਲ ਪਲੇਅਰ ਹੈ, ਮੈਂ ਖੁਦ ਨੈਸ਼ਨਲ ਪਲੇਅਰ ਹੈ।
ਹੂੰ ਅੱਛਾ।
ਤੇ ਸਾਨੂੰ ਸਮੱਸਿਆ ਹਰ ਵੇਲੇ ਦੀ ਇਹੀ ਆਉਂਦੀ ਹੈ ਕਿ ਮੰਡੀ ਵਾਲਿਆਂ ਨੂੰ ਇਹ ਹੁੰਦਾ ਕਿ ਅਸੀਂ ਪਾਣੀ ਪੱਕੇ ਤਲਾਅ 'ਚ ਛੱਡ ਦਈਏ। ਇਹ ਪੱਕਾ ਤਲਾਅ ਨਹੀਂ ਹੈਗਾ, ਉਹਨਾਂ ਵਾਸਤੇ ਪੱਕਾ ਤਲਾਅ ਹੈ, ਸਾਡੇ ਵਾਸਤੇ ਪੱਕਾ ਤਲਾਅ ਨਹੀਂ।
ਹੂੰ
ਸਾਡਾ ਪਰਿਵਾਰ ਹੈ, ਸਾਡਾ ਘਰ ਹੈ, ਅਸੀਂ ਇਹਨੂੰ ਪੂਜ ਕੇ ਨਿਕਲਦੇ ਹਾਂ।
ਹੂੰ
ਮੰਡੀ ਦਾ ਗੰਦ, ਲੈਟਰਿੰਗ, ਬਾਥਰੂਮ ਸਾਰਾ ਉਰੇ ਆਉਂਦਾ। ਸਾਨੂੰ ਦੇਖ ਕੇ ਸਾਨੂੰ ਮਜਬੂਰੀ, ਸਾਨੂੰ ਇਹ ਹੁੰਦਾ ਕਿ ਯਾਰ ਸਾਡੇ ਘਰ 'ਚ ਇਹ ਜਿਹਾ ਕੁਝ ਕਿਉਂ ਹੋਈ ਜਾਂਦਾ।
ਹੂੰ
ਅਸੀਂ ਪ੍ਰਸ਼ਾਸਨ ਨੂੰ ਇਹੀ ਕੁਝ ਕਹਿੰਦੇ ਹਾਂ ਕਿ ਐਦਾਂ ਦਾ ਇਹ ਕੰਮ ਨਾ ਕਰੋ, ਜਿਹੜਾ ਤੁਹਾਡਾ ਕੰਮ ਹੈ ਤੁਸੀਂ ਉਹ ਕਰੋ, ਤਾਂ ਕਿ ਤੁਹਾਨੂੰ ਇਹ ਸਮੱਸਿਆ ਹੀ ਨਾ ਆਵੇ ਕਿ ਗਰਾਊਂਡ 'ਚ ਪਾਣੀ ਛੱਡੋ।
ਹੂੰ
ਹੁਣ ਬੱਚਿਆਂ ਦੇ ਕੁਝ ਟੂਰਨਾਮੈਂਟ ਹੈਗੇ ਆ, ਹੁਣ ਇਹ ਤਾਂ ਪ੍ਰੈਕਟਿਸ ਤੋਂ ਵਾਂਝੇ ਆ, ਹੁਣ ਅੱਗੇ ਅਸੀਂ ਪਾਰਟੀਸਪੇਟ ਕਰੀਏ, ਸਾਡੇ ਬੱਚਿਆਂ ਦਾ ਭਵਿੱਖ ਖਤਮ ਹੋਈ ਜਾਂਦਾ ਉਸ ਚੀਜ਼ ਨਾਲ।
ਹੂੰ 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 ਇੱਥੇ ਮੁੱਖ ਮੰਤਰੀ ਵਰੇ ਇਸ ਹਲਕੇ ਤੋਂ, ਇਸ ਹਲਕੇ ਤੋਂ ਜਿਹੜੇ ਤਿੰਨ ਤਿੰਨ ਵਾਰ ਵਿਧਾਇਕ ਰਹੇ, ਉਹਨਾਂ ਨੇ ਕੋਈ ਇਸ ਹਲਕੇ ਦੀ ਸਾਰ ਨਹੀਂ ਲਈ ਗੀ। ਇਹ ਕਦੋਂ ਤੋਂ ਸਮੱਸਿਆ, ਕੀ ਇਸੇ ਸਾਲ ਤੋਂ ਆ ਰਹੀ ਹੈ ਜਾਂ ਲੰਬੇ ਸਮੇਂ ਤੋਂ ਪਹਿਲਾਂ ਤੋਂ ਚੱਲਦੀ ਆ ਰਹੀ ਹੈ?
ਨਹੀਂ, ਇਹ ਇਹ ਸਮੱਸਿਆ ਲੰਬੇ ਸਮੇਂ ਤੋਂ ਹੈ ਜੀ, ਇਹ ਕਿਸੇ ਨੇ ਕੋਈ ਸਾਰ ਨਹੀਂ ਲਿੱਤੀ।
ਹੂੰ ਹੂੰ
ਆਪਾਂ ਮੈਂ ਕਿਸੇ ਪਾਰਟੀ ਨੂੰ ਕਿਸੇ ਨੂੰ ਨਹੀਂ ਕਹਿ ਰਿਹਾ ਵੀ ਇਹ ਨਹੀਂ ਹੋਈ, ਲੇਕਿਨ ਇਹ ਲੰਬੇ ਸਮੇਂ ਤੋਂ ਹੀ ਹੈ।
ਹੂੰ ਲੰਬੇ ਸਮੇਂ ਤੋਂ ਤੁਹਾਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਅੱਛਾ, ਬੱਚਿਆਂ ਕਿੰਨੀ ਕੁ ਬੱਚਿਆਂ ਦੀ ਗਿਣਤੀ ਹੈ ਜਿਹੜੀ ਇੱਥੇ ਰੋਜ਼ਾਨਾ ਆਉਂਦੇ ਨੇ, ਇੱਥੇ ਖੇਡਦੇ ਨੇ, ਆਪਦੀ ਪ੍ਰੈਕਟਿਸ ਕਰਦੇ ਨੇ?
ਬੱਚਿਆਂ ਦੀ ਗਿਣਤੀ ਤੁਸੀਂ ਜੇ ਲਗ ਲਗਭਗ ਸੌ ਪਲੱਸ ਹੈ ਜੀ, ਕੁੜੀਆਂ ਮੁੰਡੇ ਮਿਲਾ ਕੇ ਜੀ।
ਹੂੰ
ਤੇ ਉਹਨਾਂ ਦਾ ਭਵਿੱਖ ਇੱਥੋਂ ਹੀ, ਕਿਉਂਕਿ ਉਹਨਾਂ ਦੇ ਮਾਂ ਪਿਓ ਦੇਖੋਗੇ ਤੁਸੀਂ ਸਾਹਮਣੇ ਪਾਰਕ ਹੈ, ਉਹਨਾਂ ਨੂੰ ਕੀ ਹੁੰਦਾ ਕਿ ਆਪਣੇ ਬੱਚੇ ਨੂੰ ਇੱਥੇ ਭੇਜੀਏ ਤਾਂ ਕਿ ਸਾਡਾ ਬੱਚਾ ਇੱਥੇ ਫਿੱਟ ਰਵੇ, ਅੱਗੇ ਆਪਣਾ ਪ੍ਰੈਕਟਿਸ ਕਰੇ, ਤਾਂ ਕਿ ਉਹ ਅੱਛੀ ਜੋਬ ਤੇ ਲੱਗੇ।
ਹੂੰ ਪਰ ਸਰਕਾਰ ਇੱਕ ਪਾਸੇ ਦਾਅਵਾ ਕਰਦੀ ਅਸੀਂ ਗਰਾਊਂਡ ਬਣਾ ਕੇ ਦੇਵਾਂਗੇ, ਬੱਚਿਆਂ ਨੂੰ ਖੇਡਾਂ ਵੱਲ ਪ੍ਰਫੁੱਲਤ ਕਰਾਂਗੇ, ਪਰ ਦੂਜੇ ਪਾਸੇ ਆ ਤਸਵੀਰ ਦੇਖ ਕੇ ਤਾਂ ਕੁਝ ਹੋਰ ਹੀ ਅੰਦਾਜ਼ਾ ਲੱਗ ਰਿਹਾ ਹੈਗਾ।
ਨਹੀਂ, ਸਰਕਾਰਾਂ ਤਾਂ ਕਹਿ ਰਹੀਆਂ, ਲੇਕਿਨ ਸਾਡੇ ਇੱਥੇ ਇਹੋ ਜਿਹਾ ਤਾਂ ਕੰਮ ਨਹੀਂ ਹੋਇਆ।
ਹੂੰ
ਜਿਹੜੀ ਸਰਕਾਰ ਨੂੰ ਜਦੋਂ ਵੀ ਬਾਰਿਸ਼ ਜ਼ਿਆਦਾ ਪੈ ਜਾਂਦੀ ਹੈ, ਸਾਰੇ ਮੰਡੀ ਦੇ ਲੋਕ ਕਹਿੰਦੇ ਵੀ ਪੱਕੇ ਤਲਾਅ 'ਚ ਪਾਣੀ ਕੱਢ ਦਿਓ।
ਹੂੰ ਹੂੰ ਹੂੰ
ਇਹਨੂੰ ਹਜੇ ਵੀ ਪੱਕਾ ਤਲਾਅ ਕਹਿੰਦੇ ਆ, ਬਾਬਾ ਗੰਗਾ ਰਾਮ ਸਟੇਡੀਅਮ ਨਹੀਂ ਕਹਿੰਦੇ, ਉਹ ਪੱਕਾ ਤਲਾਅ ਕਹਿੰਦੇ, ਉੱਥੇ ਕੱਢ ਦਿਓ।
ਹੂੰ
ਆਹ ਦੇਖੋ ਤੁਸੀਂ, ਆਹ ਰਾਸਤਾ ਬਣਾ ਰੱਖਿਆ, ਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ, ਅੱਜ ਤਾਂ ਤੁਸੀਂ ਪਾਣੀ ਵਾੜਤਾ ਇੱਥੇ, ਇਸ ਤੋਂ ਬਾਅਦ ਅਸੀਂ ਪਾਣੀ ਨਹੀਂ ਵੜਨ ਦੇਣਾ, ਨਹੀਂ ਤਾਂ ਅਸੀਂ ਉਸ ਤੋਂ ਬਾਅਦ ਧਰਨਾ ਲਾਵਾਂਗੇ ਬਸ।
ਹੂੰ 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 ਨਹੀਂ, ਉਹ ਪ੍ਰਸ਼ਾਸਨ ਕੋਲੇ, ਕਮੇਟੀ ਕੋਲੇ ਤੁਸੀਂ ਗਏ ਨਹੀਂ, ਉਹਨਾਂ ਨੂੰ ਜਾ ਕੇ ਆਪਦਾ ਦੁੱਖ ਦਰਦ ਸੁਣਾਇਆ ਨਹੀਂ ਕਿ ਯਾਰ ਅਸੀਂ ਖੇਡਣਾ ਹੁੰਦਾ?
ਨਹੀਂ, ਉਹਨਾਂ ਨੂੰ ਪਤਾ, ਪ੍ਰਸ਼ਾਸਨ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਬਿੰਟਾ ਅਰੋੜਾ ਜੀ, ਉਹ ਖੁਦ ਇੱਥੇ ਪਹਿਲਾਂ ਪਾਣੀ ਕੱਢ ਕੇ ਗਏ ਆ,
ਹੂੰ ਹੂੰ
ਤੇ ਉਹ ਕਹਿੰਦੇ ਵੀ ਇੱਥੇ ਉਹ ਮੰਡੀ ਡੁੱਬੀ ਜਾਂਦੀ ਹੈ ਜੀ। ਜੇ ਮੰਡੀ ਡੁੱਬੀ ਜਾਂਦੀ ਹੈ, ਤੁਸੀਂ ਆਪਦੇ ਕੰਮ ਕਰੋ, ਮੰਡੀ ਡੁੱਬੇ ਨਾ, ਫਿਰ ਗਰਾਊਂਡ 'ਚ ਕਾਹਦੇ ਵਾਸਤੇ ਪਾਣੀ, ਬੱਚੇ ਕਿੱਥੇ ਜਾਣ?
ਹੂੰ ਹੂੰ ਹੂੰ
ਇਸ ਤੋਂ ਬਾਅਦ ਅਗਰ ਪਾਣੀ ਗਰਾਊਂਡ 'ਚ ਹਫਤਾ ਹੋ ਗਿਆ ਜੀ ਦੇਖੋ ਖੜੇ ਨੂੰ ਇੱਥੇ ਪਾਣੀ, ਤੇ ਬੱਚੇ ਹੋਰ ਕਿੱਥੇ ਜਾਣ?
ਹੂੰ ਬਿਲਕੁਲ, ਇਹ ਵੱਡੀ ਸਮੱਸਿਆ। ਇਹ ਉਹ ਰਸਤਾ ਗਾ ਜਿਹਦੇ ਰਾਹੀਂ ਨਹੀਂ ਸ਼ਹਿਰ ਭਰ ਦਾ ਜਿਹੜਾ ਜਿੰਨਾ ਵੀ ਗੰਦਾ ਪਾਣੀ ਹੁੰਦਾ, ਜਦੋਂ ਮੀਂਹ ਆਉਂਦਾ ਗਾ ਉਹ ਇਸ ਰਸਤੇ ਦੇ ਰਾਹੀਂ ਜਿਹੜਾ ਇੱਥੇ ਲਿਆਂਦਾ ਜਾਂਦਾ। ਇਹ ਦੇਖ ਸਕਦੇ ਹੋ, ਗੰਦਗੀ ਦੇਖ ਸਕਦੇ ਹੋ, ਇਹ ਕਾਗਜ਼ ਪਏ ਦੇਖ ਸਕਦੇ ਹੋ, ਇਹ ਸਾਰੀ ਗੰਦਗੀ ਜਿਹੜੀ ਇਸ ਗਰਾਊਂਡ ਦੇ ਵਿੱਚ ਪੈਂਦੀ ਆ ਅਤੇ ਗਰਾਊਂਡ ਨੂੰ ਭਰ ਦਿੱਤਾ ਜਾਂਦਾ। ਤੇ ਇਹ ਵੀ ਪਤਾ ਲੱਗਿਆ ਸਾਨੂੰ ਕਿ ਬਾਅਦ ਦੇ ਵਿੱਚ ਜਦੋਂ ਇਹ ਚੋਂ ਪਾਣੀ ਕੱਢ ਦਿੰਦੇ ਆ, ਇਹਦੀ ਸਫਾਈ ਤੱਕ ਵੀ ਨਹੀਂ ਕੀਤੀ ਜਾਂਦੀ। ਸਫਾਈ ਤੱਕ ਖੁਦ ਬੱਚੇ ਆਪ ਕਰਦੇ ਨੇ ਆ ਕੇ। ਫਿਰ ਜਦੋਂ ਮੀਂਹ ਆਉਂਦਾ ਫਿਰ ਅਜਿਹੇ ਹਾਲਾਤ ਬਣ ਜਾਂਦੇ ਨੇ, ਫਿਰ ਕਿੰਨਾ ਕਿੰਨਾ ਸਮਾਂ ਬੱਚਿਆਂ ਨੂੰ ਜਿਹੜੀ ਪ੍ਰੈਕਟਿਸ ਨਹੀਂ ਹੁੰਦੀ, ਉਹ ਵਾਂਝੇ ਹੋ ਜਾਂਦੇ ਆ, ਦੂਰ ਹੋ ਜਾਂਦੇ ਆ ਗਰਾਊਂਡਾਂ ਤੋਂ। ਇੱਕ ਪਾਸੇ ਗੱਲਾਂ ਕੀਤੀਆਂ ਜਾਂਦੀਆਂ ਨੇ, ਦਾਅਵੇ ਕੀਤੇ ਜਾਂਦੇ ਨੇ ਵੱਡੇ ਵੱਡੇ ਕਿ ਅਸੀਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਵੱਲ ਜਾਗਰੂਕ ਕਰਨਾ। ਇੱਕ ਪਾਸੇ ਇਹ ਦਾਅਵਾ ਕੀਤਾ ਜਾਂਦਾ ਕਿ ਅਸੀਂ ਤੁਹਾਨੂੰ ਗਰਾਊਂਡ ਬਣਾ ਕੇ ਦੇਵਾਂਗੇ, ਅਸੀਂ ਜਿਹੜਾ ਇਹਨਾਂ ਬੱਚਿਆਂ ਨੂੰ ਜਿਹੜਾ ਨੈਸ਼ਨਲ ਪਲੇਅਰ ਬਣਾਉਣ ਦੀਆਂ ਗੱਲਾਂ ਹੁੰਦੀਆਂ ਨੇ। ਮੁੱਖ ਮੰਤਰੀ ਸਾਹਿਬ ਅੱਜ ਵਿਸ਼ਾਲੀ ਫੋਗਾਟ ਦੇ ਘਰ ਤਾਂ ਚਲੇ ਗਏ, ਪਰ ਉਹਨਾਂ ਨੂੰ ਆ ਗਿੱਦੜਬਾਹਾ ਦਾ ਆਹ ਬੱਚਿਆਂ ਦਾ ਜਿਹੜਾ ਭਵਿੱਖ ਧੁੰਦਲਾ ਹੋ ਰਿਹਾ ਉਹ ਨਜ਼ਰ ਨਹੀਂ ਆ ਰਿਹਾਗਾ। ਇਹ ਤਰਾਸਦੀ ਅੱਜ ਗਿੱਦੜਬਾਹਾ ਦੀ। ਵੋਟਾਂ ਨੇ, ਥੋੜੇ ਸਮੇਂ ਬਾਅਦ ਫਿਰ ਵੋਟਾਂ ਹੋਣੀਆਂ ਨੇ ਦੁਬਾਰੇ, ਫਿਰ ਇੱਥੇ ਲੀਡਰਾਂ ਨੇ ਆਉਣਾ, ਵੋਟਾਂ ਮੰਗਣ ਆਉਣਾ, ਸਿਆਸਤ ਜ਼ਰੂਰ ਹੋਏਗੀ, ਪਰ ਇਹਦਾ ਹੱਲ ਅਜੇ ਤੱਕ ਨਹੀਂ ਹੋਇਆ। ਸਾਡੇ ਨਾਲ ਇਸ ਵਕਤ ਸਾਬਕਾ ਕੌਂਸਲਰ ਮਾਧੋ ਦਾਸ ਮੌਜੂਦ ਨੇ ਗਿੱਦੜਬਾਹਾ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਉਹ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਰਹੇ ਨੇ। ਜੋ ਹਾਲਾਤ ਅੱਜ ਬਾਬਾ ਗੰਗਾ ਰਾਮ ਸਟੇਡੀਅਮ ਦੇ ਬਣੇ ਹੋਏ ਨੇ, ਇਸ ਨੂੰ ਲੈ ਕੇ ਕਾਫੀ ਸਵਾਲ ਖੜੇ ਹੋ ਰਹੇ ਨੇ, ਕਾਰਨ ਕੀ ਨੇ? ਮਾਧੋ ਜੀ, ਤੁਸੀਂ ਵੀ ਕਮੇਟੀ ਦੇ ਵਿੱਚ ਰਹੇ ਹੋ, ਕੰਮ ਕੀਤਾ, ਜਿਹੜੇ ਅੱਜ ਇਹ ਹਾਲਾਤ ਇਸ ਸਟੇਡੀਅਮ ਦੇ ਹੋ ਚੁੱਕੇ ਨੇ, ਇਹਦੇ ਪਿੱਛੇ ਵੱਡਾ ਕਾਰਨ ਕੀ ਮੰਨਦੇ ਹੋ?
ਮੈਂ ਤਾਂ ਵੱਡਾ ਕਾਰਨ ਇਹ ਮੰਨਦਾ ਜੀ, ਸਾਡੇ ਪ੍ਰਸ਼ਾਸਨ ਦਾ, ਨਗਰ ਕੌਂਸਲ ਦਾ, ਸੀਵਰ ਬੋਰਡ ਦਾ ਫੇਲੀਅਰ ਹੈ ਜੀ ਸਭ ਤੋਂ ਵੱਡੀ ਗੱਲ ਤਾਂ, ਕਿਉਂਕਿ ਦੇਖੋ ਖੇਡ ਸਟੇਡੀਅਮ 'ਚ ਪਾਣੀ ਛੱਡਣਾ ਕੋਈ ਹੱਲ ਹੈ?
ਹੂੰ ਹੂੰ
ਜੇ ਇਸ ਹੱਲ ਨਾਲ ਜੀ ਕੰਪਲੀਟ ਤਾਂ ਤੁਸੀਂ ਦੇਖੋ ਵੀ ਬਾਰਿਸ਼ ਆ ਗਈ, ਸੀਵਰ ਫੇਲ ਹੋ ਗਿਆ, ਇੱਥੇ ਪਾਣੀ ਭਰਤਾ, ਇਸ ਤੋਂ ਬਾਅਦ ਕੀ ਹੱਲ ਹੈ?
ਹੂੰ
ਚਲੋ ਮੰਨ ਲਿਆ ਉਹਨਾਂ ਨੇ, ਉਹਨਾਂ ਮਗਰ ਵੀ ਲੱਗ ਜੀਏ, ਇਹ ਭਰਤਾ, ਹੁਣ ਦੇਖੋ ਇੱਕ ਪੌੜੀ ਵੀ ਉਣੀ ਨਹੀਂ ਰਹੀ ਇਹਦੀ, ਜੇ ਇਹ ਵੀ ਭਰ ਜਾਂਦੀ ਹੈ, ਇਸ ਤੋਂ ਬਾਅਦ ਦੱਸੋ ਕੀ ਹੱਲ ਹੈ?
ਹੂੰ ਹੂੰ ਹੂੰ
ਫਿਰ ਕੀ, ਫਿਰ ਇਹ ਸੁੱਕ ਜੂਗਾ?
ਇਹਦੇ ਵਿੱਚ ਉਹਨਾਂ ਦਾ ਫੇਲੀਅਰ ਹੈ। ਉਹ ਆਪਣਾ ਫੇਲੀਅਰ ਲੁਕਾਉਣ ਦੀ ਖਾਤਰ ਇੱਕ ਦੂਜੇ ਦੇ ਚੱਕਰ ਸਿੱਟ ਰਹੇ ਆ। ਪੂਰੀ ਕਾਂਗਰਸ ਐਂਡ ਆਮ ਆਦਮੀ ਪਾਰਟੀ, ਉਹ ਦੋਨੇ ਗੇਮ ਖੇਡ ਰਹੇ ਇੱਕ ਦੂਜੇ ਤੇ। ਜੇ ਤਾਂ ਕੋਈ ਆਮ ਆਦਮੀ ਪਾਰਟੀ ਨੂੰ ਪੁੱਛਦੇ ਆ, ਉਹ ਕਹਿੰਦਾ ਕਾਂਗਰਸ ਵਾਲੇ ਕੰਮ ਨਹੀਂ ਕਰ ਰਹੇ, ਉਹਨਾਂ ਦੀ ਕਮੇਟੀ ਹੈ। ਜੇ ਕਾਂਗਰਸ ਪਾਰਟੀ ਨੂੰ ਪੁੱਛਦੇ ਆ ਤੁਹਾਡਾ ਕੀ ਕੰਮ ਹੈ, ਤਾਂ ਉਹ ਕਹਿ ਦਿੰਦੇ ਆ ਵੀ ਇਹ ਤਾਂ ਆਮ ਆਮ ਆਦਮੀ ਪਾਰਟੀ ਦਾ ਸਾਨੂੰ ਕੰਮ ਨਹੀਂ ਕਰਨ ਦੇ ਰਹੇ, ਤੇ ਕੰਮ ਕਰਨਾ ਕਿਹਨੇ ਹੈ? ਔਰ ਤੀਜੀ ਗੱਲ, ਡਿੰਪੀ ਢਿੱਲੋਂ ਜੇਕਰ ਆ ਕੇ ਘਰਾਂ ਦੇ ਵਿੱਚ ਕਿਸੇ ਨੂੰ ਦੁੱਖ ਤਕਲੀਫ ਸੁਣ ਗਿਆ ਜਾਂ ਪਾਣੀ ਬਾਰੇ ਉਹਨੇ ਕਿਸੇ ਦੇ ਹੱਕ ਦਾ ਹਾਂ ਦਾ ਨਾਰਾ ਮਾਰਤਾ, ਫਿਰ ਭੱਜੇ ਜਾਂਦੇ ਆ ਟੈਂਕੀ ਲੈ ਕੇ ਉੱਥੇ। ਫਿਰ ਇਹਦਾ ਮਤਲਬ ਇਹ ਹੋਗਾ ਵੀ ਜੇ ਡਿੰਪੀ ਢਿੱਲੋਂ ਆਖੂਗਾ ਤਾਂ ਕੱਢਣਗੇ, ਤਾਂ ਨਹੀਂ ਕੱਢਣਾ।
ਹੂੰ ਪਰ ਮਾਧੋ ਜੀ, ਅਕਾਲੀ ਦਲ ਦੀ ਵੀ ਸਰਕਾਰ ਰਹੀ, ਇੱਥੋਂ ਮੁੱਖ ਮੰਤਰੀ ਰਹੇ, ਏਡੀ ਵੱਡੀ ਸਮੱਸਿਆ ਇਸ ਗਿੱਦੜਬਾਹਾ ਸ਼ਹਿਰ ਦੀ ਆ, ਇਹ ਸ਼ਹਿਰ ਦਾ ਸਾਰਾ ਪਾਣੀ ਜਿਹੜਾ ਇਹਦੇ 'ਚ ਛੱਡਿਆ ਜਾਂਦਾ, ਤਾਂ ਮੁੱਖ ਮੰਤਰੀ ਰਹਿੰਦੇ ਆ ਅਕਾਲੀ ਦਲ ਸਰਕਾਰ ਨੇ ਕਹਿੰਦੇ ਹੱਲ ਨਹੀਂ ਕੀਤਾ।
ਜੀ ਜੀ ਜੀ
ਇਹ ਪੁਰਾਣੀ ਸਮੱਸਿਆ ਅੱਜ ਦੀ ਤਾਂ ਹੈ ਨਹੀਂ ਇਹ।
ਮੈਂ ਮੈਂ ਦੱਸਦਾ ਜੀ, ਮੈਨੂੰ ਕੋਈ ਵੀਡੀਓ ਕੋਈ ਫੋਟੋ ਦਿਖਾ ਦੇਣ ਵੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਸੀਵਰ ਦਾ ਪਾਣੀ ਮੰਡੀ 'ਚ ਪਾਣੀ ਭਰਨ ਤੋਂ ਬਾਅਦ ਅਸੀਂ ਇਹਦੇ 'ਚ ਛੱਡਿਆ ਹੋਵੇ।
ਹੂੰ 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 ਹੂੰ
ਇੱਕ ਗੱਲ। ਦੂਸਰੀ ਗੱਲ, ਸਤੱਤਰ ਲੱਖ ਰੁਪਏ ਲਾ ਕੇ ਸੀਵਰ ਸਾਫ਼ ਸੀਗਾ, ਸਾਡੇ ਵੇਲੇ ਪਾਣੀ ਖੜਦਾ ਹੀ ਨਹੀਂ ਸੀ।
ਹੂੰ
ਮੈਂ ਜਦੋਂ ਐਮ ਸੀ ਰਿਹਾ, ਅਸੀਂ ਪੰਦਰਾਂ ਸੋਲਾਂ ਦੇ ਵਿੱਚ ਵੀ ਕਰਾਇਆ ਅਕਾਲੀ ਦਲ ਨੇ, ਉਸ ਤੋਂ ਪਹਿਲਾਂ ਵੀ ਕਰਾਇਆ, ਸੀਵਰ ਵੀ ਪਵਾਇਆ। ਜਦੋਂ ਪਹਿਲਾਂ ਮਨਪ੍ਰੀਤ ਬਾਦਲ ਖਜ਼ਾਨਾ ਮੰਤਰੀ ਸੀਗਾ, ਉਸ ਤੋਂ ਪਹਿਲਾਂ ਵੀ ਸੀਵਰ ਵੀ ਪਾਇਆ ਵੱਡੇ ਪੱਧਰ ਤੇ।
ਹੂੰ
ਗਲਤੀ ਕਿੱਥੇ ਹੋਈ? ਪਿੱਛੇ ਜੇ ਤੇਰਾਂ ਕਰੋੜ ਰੁਪਏ ਆਇਆ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਟਾਈਮ ਦੇ ਵਿੱਚ, ਉਹ ਤੇਰਾਂ ਕਰੋੜ ਰੁਪਏ ਕਿੱਥੇ ਲੱਗਾ ਦਿਸਦਾ ਤਾਂ ਨਹੀਂ, ਢੱਕਣ ਤਾਂ ਅੱਜ ਵੀ ਟੁੱਟੇ ਪਏ ਸੀਵਰਾਂ ਦੇ।
ਹੂੰ
ਪਾਈਪ ਖਰਾਬ ਹੋ ਗਈ, ਜੇ ਪੈਣੀ ਹੈ ਤਾਂ ਪੰਦਰਾਂ ਸੋਲਾਂ ਕਰੋੜ ਰੁਪਏ ਦੇ ਜੇ ਖਰਚਾ ਅੱਜ ਲੱਗਦਾ ਵੀ ਪਾਈਪ ਖਰਾਬ ਹੋ ਗਈ ਤਾਂ ਲਾਉਣਾ ਕਿਹਨੇ ਹੈ? ਅਸੀਂ ਤਾਂ ਮੰਗ ਕਰਾਂਗੇ ਨਾ, who is the responsible, ਪਿੱਛੇ ਰਿਸਪੌਂਸੀਬਲ ਕੌਣ ਹੈ?
ਹੂੰ
ਅਕਾਲੀ ਦਲ ਤਾਂ ਚਲਾ ਗਿਆ, ਸੱਤ ਸਾਲ ਹੋ ਗਏ, ਉਸ ਤੋਂ ਬਾਅਦ ਕੀ ਹੋਇਆ?
ਹੂੰ ਹੂੰ
ਸੱਤ ਸਾਲਾਂ 'ਚ ਇਹਨਾਂ ਨੇ ਕੋਈ ਸਫਾਈ ਕਰਾਈ? ਕੀ ਇਹਨਾਂ ਨੇ ਕੋਈ ਸੀਵਰ ਸਾਫ਼ ਕਰਾਇਆ? ਕੀ ਇਹਨਾਂ ਨੇ ਉਸ ਤੋਂ ਬਾਅਦ ਕੋਈ ਨਵੀਂ ਪਾਈਪਲਾਈਨ ਵਿਛਾਈ ਜਾਂ ਇਹਦਾ ਕੋਈ ਹੱਲ ਕੱਢਿਆ ਹੋਵੇ? ਇਹਦੇ 'ਚ ਲਗਾਤਾਰ ਪਾਣੀ ਪਾ ਰਿਹਾ। ਔਰ ਮੇਰੀਆਂ ਤਿੰਨ ਚਾਰ ਵੀਡੀਓਜ਼ ਤਾਂ ਪਹਿਲਾਂ ਹੀ ਮੇਰੀਆਂ ਹੀ ਪਈਆਂ ਹੋਣੀਆਂ ਪੰਦਰਾਂ ਸੋਲਾਂ ਤੋਂ ਲੈ ਕੇ, ਜਦੋਂ ਸਫਾਈ ਕਰਾਉਣ ਤੋਂ ਮਗਰੋਂ ਇਹ ਪਾਉਣ ਲੱਗਿਆ ਸਤਾਰਾਂ ਅਠਾਰਾਂ ਦੇ ਵਿੱਚ ਆ ਕੇ, ਤਾਂ ਪੰਜ ਛੇ ਸਾਲਾਂ 'ਚ ਲਗਾਤਾਰ ਪਾਣੀ ਛੱਡਿਆ ਜਾ ਰਿਹਾ।
ਹੂੰ
ਔਰ ਅਸੀਂ ਇਹ ਪੂਰਾ ਭਰੇ ਮਨ ਨਾਲ ਇਹ ਗੱਲ ਕਹਿਣੇ ਆ ਵੀ ਉਹਨਾਂ ਦਾ ਫੇਲੀਅਰ ਹੈ।
ਹੂੰ ਪਰ ਵੜਿੰਗ ਸਾਹਿਬ ਆਏ ਸੀਗੇ, ਉਹ ਕਹਿੰਦੇ ਵੀ ਅਸੀਂ ਤਾਂ ਗਿਆਰਾਂ ਕਰੋੜ ਲਾ ਕੇ ਜਿਹੜੀਆਂ ਪੈਪਾਂ ਪਾਤੀਆਂ ਇੱਥੇ ਵੱਡੀਆਂ ਵੱਡੀਆਂ, ਅੱਗੇ ਪੈਪ ਖਰਾਬ ਹੋ ਗਈ, ਅਸੀਂ ਸਰਕਾਰ ਨੂੰ ਕਿਹਾ, ਸਰਕਾਰ ਸਾਡੀ ਸੁਣਵਾਈ ਨਹੀਂ ਕਰ ਰਹੀ।
ਦੇਖੋ, ਜੇ ਗਿਆਰਾਂ ਕਰੋੜ ਲੱਗਿਆ ਤਾਂ ਦਿਖਾਉਣ ਤਾਂ ਅਸੀਂ ਕਿੱਥੇ ਲੱਗਿਆ। ਜੇ ਗਿਆਰਾਂ ਕਰੋੜ ਦੀਆਂ ਪਾਈਪਾਂ ਪਾਈਆਂ, ਮੰਨ ਲਈ ਗੱਲ, ਤਾਂ ਅੱਗੇ ਪਾਈਪ ਪਾਉਣੀ ਕਿਹਨੇ ਸੀ?
ਹੂੰ ਮੋਟਰਾਂ ਲਾਈਆਂ ਐਡੀਆਂ ਐਡੀਆਂ।
ਮੋਟਰਾਂ ਲਾਈਆਂ ਤਾਂ ਜੇ ਮੋਟਰ ਚੱਲ ਕਿਉਂ ਨਹੀਂ ਰਹੀਆਂ ਫਿਰ?
ਹੂੰ
ਮੋਟਰ ਲਾਈਆਂ ਸੀ ਤਾਂ ਇੱਥੇ ਨੌਬਤ ਕਿਉਂ ਆਈ?
ਜਦੋਂ ਉਹ ਕਹਿੰਦੇ ਪੈਪ ਹੀ ਟੁੱਟ ਗਈ ਜਦੋਂ, ਫਿਰ ਕੀ ਕਰੀਏ?
ਪਾਈਪ ਪਾਉਣੀ ਕਿਹਨੇ ਹੈ ਜੀ?
ਹੂੰ
ਨਗਰ ਕੌਂਸਲ ਕੋਲੇ ਅੱਜ ਵੀ, ਚਲੋ ਉਹਨਾਂ ਦੇ ਆਪਦੀ ਜ਼ਬਾਨੀ ਸੁਣ ਲਓ, ਉਹਨਾਂ ਕੋਲੇ ਪੈਸੇ ਪਏ ਹਜੇ ਵੀ, ਲਾਉਣੇ ਕਿਹਨੇ ਹੈ? ਡੀਸੀ ਕੋਲੇ ਜਾ ਕੇ ਮੰਗ ਰੱਖਣ ਨਾ, ਕੋਈ ਸਾਨੂੰ ਇਕੱਠੇ ਕਰ ਲੈਣ, ਸਾਰੀਆਂ ਸਰਬ ਪਾਰਟੀ ਮੀਟਿੰਗ ਰੱਖ ਲੈਣ, ਸਰਬ ਪਾਰਟੀ ਮੀਟਿੰਗ ਰੱਖ ਲੈਣਾ ਵੀ ਗਿੱਦੜਬਾਹੇ ਦਾ ਹਾਲ ਅਸੀਂ ਚਾਹੁੰਦੇ ਹਾਂ।
ਹੂੰ
ਡੀਸੀ ਕੋਲੇ ਜਾਓ, ਕਿਤੇ ਪੇਸ਼ ਹੋਈਏ, ਹੋਣਾ ਪਊਗਾ।
ਹੂੰ
ਅਮਨ ਅਰੋੜਾ ਆਇਆ ਸੀ ਇੱਥੇ, ਉਹਨੂੰ ਕਹਿੰਦੇ ਹੁੰਦੇ ਆ ਭਾਈ ਆਮ ਆਦਮੀ ਪਾਰਟੀ ਨੂੰ।
ਤੁਹਾਨੂੰ ਨਹੀਂ ਲੱਗਦਾ ਇਹ ਮੁੱਦਾ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਨਿੱਜੀ ਤੌਰ ਦੇ ਉੱਤੇ ਸਾਰਿਆਂ ਨੂੰ ਮਿਲ ਕੇ ਕਰਨਾ ਚਾਹੀਦਾ, ਕਿਉਂਕਿ ਇਹ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਆ, ਇਹਦੇ ਪਿੱਛੇ ਮੈਨੂੰ ਲੱਗਦਾ ਸਿਆਸਤ ਨਹੀਂ ਹੋਣੀ ਚਾਹੀਦੀ?
ਜੀ ਜੀ ਬਹੁਤ ਮੈਂ ਇਹ ਗੱਲ ਪੂਰਾ ਕਹਿਣਾ ਕਿ ਇਹਦੇ ਪਿੱਛੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ।
ਹੂੰ
ਬੱਚਿਆਂ ਦੀ ਜ਼ਿੰਦਗੀ ਦਾ ਸਵਾਲ, ਜਿੱਥੇ ਦੇਖੋ ਪੱਚੀ ਤੀਹ ਸਾਲ ਤੋਂ ਇਹ ਸੇਵਾ ਕਰ ਰਿਹਾ ਨਸ਼ੇ ਹਟਾਉਣ ਦੀ, ਬੱਚੇ ਖੇਡ ਰਹੇ ਆ, ਓਲੰਪਿਕ ਤੱਕ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਬੱਚੇ ਬਹੁਤ ਅੱਛੇ ਆ ਰਹੇ ਆ।
ਹੂੰ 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 ਹੂੰ
ਔਰ ਅੱਜ ਸਾਡੇ ਮੈਡਲ ਦੇਖ ਲਓ ਕੀ ਆਇਆ ਹਨਾ ਓਲੰਪਿਕ 'ਚ ਵੀ। ਤਾਂ ਇੱਥੋਂ ਬੱਚੇ ਕੁਝ ਖੇਡ ਕੇ ਜਾਣਾ ਚਾਹੁੰਦੇ ਸੀ ਔਰ ਗਰਾਊਂਡ ਨੂੰ ਬਣਾਉਣ ਦੀ ਬਜਾਏ ਬੰਦ ਕਰਨ ਤੇ ਤੁਲੇ ਹੋਏ ਨੇ। ਇਹਦਾ ਵੀ ਕੇਸ ਚੱਲੀ ਜਾਂਦਾ ਬੰਦ ਕਰਨ ਦੇ ਵਾਸਤੇ, ਉਹ ਕੁਸ਼ਤੀ ਅਖਾੜੇ ਦਾ ਵੀ ਔਰ ਨਾਲ ਇਹਦਾ ਵੀ ਆਹ ਹਾਲ ਦੇਖ ਲਓ।
ਹੂੰ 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 ਹੂੰ
ਸਿਆਸਤ ਨਹੀਂ ਹੋਣੀ ਚਾਹੀਦੀ, ਮੈਂ ਇਸ ਗੱਲ ਨਾਲ ਪੂਰਾ ਸਹਿਮਤ ਹਾਂ, ਪਰ ਸਿਆਸਤ ਤੋਂ ਉੱਪਰ ਉੱਠ ਕੇ ਇਹ ਗੱਲ ਕਰਨੀ ਕਿਹਨੇ ਹੈ?
ਹੂੰ
ਜਿਹੜੇ ਬੰਦੇ ਅੱਜ ਕੁਰਸੀਆਂ ਤੇ ਬੈਠੇ ਆ ਉਹਨਾਂ ਦਾ ਹੱਕ ਬਣਦਾ ਜਾਂ ਫਿਰ ਉਹ ਕੁਰਸੀ ਛੱਡਣ, ਜਾਂ ਉਹ ਕੁਰਸੀ ਛੱਡਣ ਵੀ ਮੈਂ ਪ੍ਰਧਾਨਗੀ ਕਰ ਰਿਹਾ ਜਾਂ ਮੈਂ ਕੋਈ ਹਲਕਾ ਇੰਚਾਰਜੀ ਕਰ ਰਹੇ ਹੋ, ਕੁਰਸੀ ਛੱਡਣ।
ਹੂੰ
ਤੇ ਅਸੀਂ ਇਹ ਗੱਲ ਵਾਅਦਾ ਦਿੰਦਾ ਮੈਂ ਕਿ ਉਹ ਛੱਡਣ ਕੁਰਸੀ, ਅਸੀਂ ਇਹ ਹੱਲ ਕਰਕੇ ਦਿਖਾਵਾਂਗੇ, ਇਹਦੇ 'ਚ ਪਾਣੀ ਨਹੀਂ ਛੱਡਾਂਗੇ।
ਹੂੰ ਹੂੰ
ਅਸੀਂ ਇਸ ਗੱਲ ਦਾ ਵਾਅਦਾ ਕਰਦੇ ਹਾਂ ਔਰ ਸੀਵਰ ਵੀ ਚਲਾ ਕੇ ਦਿਖਾਵਾਂਗੇ।
ਹੂੰ
ਯਾਰ ਕਰਨਾ ਕਿਹਨੇ ਹੈ? ਜੇ ਸਰ ਪਾਰਟੀ ਮੀਟਿੰਗ ਕਰ, ਅਸੀਂ ਜਾਣ ਨੂੰ ਤਿਆਰ, ਸਾਨੂੰ ਸੱਦਣ ਕਿੱਥੇ ਸੱਦਣਾ, ਅਸੀਂ ਜਾਂਦੇ ਹਾਂ।
ਹੂੰ
ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਰਾਜਦੀਪ ਜੀ, ਤੁਸੀਂ ਆਏ ਹੋ, ਬੜਾ ਧੰਨਵਾਦ ਹੈ ਵੀ ਬੱਚਿਆਂ ਦਾ ਕੰਮ ਹੈ।
ਹੂੰ
ਔਰ ਦੇਖੋ ਕਿੱਡੀ ਮੰਦਭਾਗੀ ਘਟਨਾ ਪਰਸੋਂ ਵਾਪਰੀ ਹੈ।
ਹੂੰ
ਉਹੀ ਇੱਥੇ ਇੱਧਰ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਇੱਧਰ ਦੇਖੋ ਵੀ ਕੀ ਹਾਲਾਤ ਨੇ ਬੱਚੇ।
ਹੂੰ
ਜੇ ਕੋਈ ਬਾਈ ਚਾਂਸ ਬੱਚਾ ਟੱਪ ਕੇ ਆ ਗਿਆ, ਮੈਨੂੰ ਲੱਗਦਾ ਇੱਕ ਮਿੰਟ ਵੀ ਨਹੀਂ ਲੱਗੂਗਾ ਉਹਦੀ ਮੌਤ ਹੋਣ 'ਚ, ਕਿਉਂਕਿ ਗੰਦਾ ਪਾਣੀ ਹੈ, ਬਿਲਕੁਲ ਸੜਿਆ ਪਾਣੀ ਹੈ।
ਹੂੰ ਹੂੰ ਬਿਲਕੁਲ।
ਸਰੋਵਰ 'ਚ ਬੱਚੇ ਡੁੱਬ ਕੇ ਮਰ ਗਏ, ਉਹ ਵੀ ਬੜੀ ਮੰਦਭਾਗੀ ਘਟਨਾ ਹੈ।
ਹੂੰ ਹੂੰ
ਉਹ ਵੀ ਕੰਧਾਂ ਟੱਪ ਕੇ ਕਿਤੇ ਆ ਗਏ। ਬੱਚੇ ਦਾ ਕੀ ਹੈ ਜੀ, ਬੱਚਾ ਤਾਂ ਕਿਤੇ ਵੀ ਜਾ ਸਕਦਾ ਖੇਡਣ।
ਹੂੰ
ਤੇ ਇਸ ਕਰਕੇ ਪ੍ਰਸ਼ਾਸਨ ਨੂੰ ਜ਼ਰੂਰ ਚਾਹੀਦਾ ਜੀ, ਸਿਆਸਤ ਨਹੀਂ ਹੋਣੀ ਚਾਹੀਦੀ। ਮੈਂ ਇਸ ਗੱਲ ਨਾਲ ਸਹਿਮਤ।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਮਾਧੋ ਦਾਸ ਸਾਡੇ ਨਾਲ ਮੌਜੂਦ ਸੀਗੇ, ਸਾਬਕਾ ਕੌਂਸਲਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਬੜਾ ਵਧੀਆ ਕਿਹਾ ਕਿ ਸਿਆਸਤ ਨਹੀਂ ਹੋਣੀ ਚਾਹੀਦੀ ਤੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਜਿਹੜਾ ਇਹ ਮਸਲਾ ਹੱਲ ਕਰਵਾਉਣਾ ਚਾਹੀਦਾ। ਉਮੀਦ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜ਼ਰੂਰ ਇਸ ਮਸਲੇ ਵੱਲ ਧਿਆਨ ਦੇਣਗੇ ਅਤੇ ਜੋ ਉਹ ਕਹਿੰਦੇ ਨੇ ਆਪਣੀਆਂ ਗੱਲਾਂ ਦੇ ਉੱਤੇ ਜ਼ਰੂਰ ਖਰੇ ਉਤਰਨੇ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, S M T V Gidderbaha.